ਜਿੱਥੇ ਦੇਸ਼ ਭਰ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਈਦ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਲੁਧਿਆਣਾ ਦੇ ਗਿਆਸਪੁਰਾ ਅਤੇ ਹੋਰ ਵੱਖ-ਵੱਖ ਇਲਾਕਿਆਂ ਵਿੱਚ ਵੀ ਈਦ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਮੁਸਲਿਮ ਭਾਈਚਾਰੇ ਵੱਲੋਂ ਇਸ ਮੌਕੇ ਤੇ ਨਮਾਜ਼ ਅਦਾ ਕੀਤੀ ਗਈ ਤੇ ਗਲੇ ਮਿਲ ਕੇ ਇੱਕ ਦੂਜੇ ਨੂੰ ਈਦ ਦੀ ਵਧਾਈ ਦਿੱਤੀ ਗਈ।
ਅੱਜ ਦਾ ਦਿਨ ਬੜੀਆਂ ਖੁਸ਼ੀਆਂ ਦੇ ਨਾਲ ਪੂਰੇ ਵਿਸ਼ਵ ਦੇ ਵਿੱਚ ਮਨਾਇਆ ਜਾ ਰਿਹਾ ਹੈ। ਈਦ ਦਾ ਤਿਉਹਾਰ, ਈਦ ਦਾ ਇਹ ਦਿਹਾੜਾ, ਜਿੱਥੇ ਰੋਜ਼ੇ ਖੋਲ੍ਹੇ ਜਾ ਰਹੇ ਨੇ, ਉੱਥੇ ਮੈਂ ਸਮਝਦਾ ਜਿਹੜਾ ਇੱਕ ਵਰਤ ਰੱਖਣਾ, ਇਹ ਵਾਕਈ ਜਿਸ ਤਰ੍ਹਾਂ ਕਹਿ ਰਹੇ ਸੀ ਕਿ ਸਰੀਰ ਦੇ ਟੋਟਲ ਅੰਗਾਂ ਦਾ ਵਰਤ ਹੈ। ਟੋਟਲ ਸਾਡੀ ਇੱਕ ਸ਼ੁੱਧਤਾ ਹੁੰਦੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਸਾਡੀ ਸਰੀਰਕ ਤੌਰ ਤੇ, ਇੱਕ ਮਾਨਸਿਕ ਤੌਰ ਤੇ ਸ਼ੁੱਧਤਾ ਦੇ ਲਈ ਇਹ ਵਰਤ ਰੱਖੇ ਜਾਂਦੇ ਨੇ। ਇਹ ਇੱਕ ਦੱਸਦੇ ਨੇ ਕਿ ਸਾਨੂੰ ਆਪਣੀ ਇੱਕ ਤਪੱਸਿਆ, ਇੱਕ ਤਪ ਕਰਨ ਵਾਲੀ ਗੱਲ ਹੈ। ਪਰ ਅੱਜ ਮੈਂ ਸਮਝਦਾ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਅੱਜ ਅਸੀਂ ਇੱਥੇ ਬੈਠੇ ਹਾਂ ਸਾਰੇ ਡਾਕਟਰ ਬਾਲੀ ਜੀ ਨੇ ਸਾਰਿਆਂ ਨੂੰ ਬੁਲਾ ਕੇ, ਜਿੱਥੇ ਦਰਸ਼ਨ ਅਰੋੜਾ ਜੀ ਵਰਗੀਆਂ ਮਹਾਨ ਸ਼ਖਸੀਅਤਾਂ, ਸਾਰੇ ਸਤਿਕਾਰਯੋਗ ਸਾਥੀ ਸਾਰੇ ਬੈਠ ਕੇ ਜਿੱਥੇ ਖੁਸ਼ੀਆਂ ਸਾਂਝੀਆਂ ਕਰ ਰਹੇ ਹਾਂ, ਖੀਰ ਦਾ ਪ੍ਰਸ਼ਾਦ ਛਕ ਰਹੇ ਹਾਂ, ਸਾਰੇ ਇੱਕ ਭਾਈਚਾਰਕ ਸਾਂਝ ਦਾ, ਜਿਹੜਾ ਕਿ ਸਾਡੇ ਤਾਂ ਭਾਰਤ ਦੀ ਪਹਿਚਾਣ ਹੀ ਅਨੇਕਤਾ ਵਿੱਚ ਏਕਤਾ ਹੈ। ਇੱਥੇ ਜਿਹੜੀ ਭਾਈਚਾਰਕ ਸਾਂਝ ਹੈ ਕਿ ਹਿੰਦੂ, ਮੁਸਲਮ, ਸਿੱਖ, ਈਸਾਈ, ਹਮ ਆਪਸ ਮੇਂ ਹੈਂ ਭਾਈ ਭਾਈ। Thank you.
ਇਸੇ ਤਰ੍ਹਾਂ ਹੀ ਦੀਨਾਨਗਰ ਵਿੱਚ ਵੀ ਮੁਸਲਮਾਨ ਭਾਈਚਾਰੇ ਵੱਲੋਂ ਈਦ ਦਾ ਤਿਉਹਾਰ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਸਥਾਨਕ ਜਾਮਾ ਮਸਜਿਦ ਵਿੱਚ ਮੁਸਲਮਾਨ ਭਾਈਚਾਰੇ ਵੱਲੋਂ ਨਮਾਜ਼ ਪੜ੍ਹੀ ਗਈ ਤੇ ਇੱਕ ਦੂਜੇ ਨੂੰ ਮਿਠਾਈਆਂ ਖਿਲਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ।
30 ਦਿਨ ਰਮਜ਼ਾਨ ਗੁਜ਼ਰਨ ਤੋਂ ਬਾਅਦ ਈਦ ਉਲ ਫਿਤਰ ਦਾ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਦੀਨਾਨਗਰ 'ਚ ਹੁੰਦਾ ਹੈ, ਪੂਰੇ ਦੇਸ਼, ਪੂਰੀ ਦੁਨੀਆ 'ਚ ਮਨਾਇਆ ਜਾਂਦਾ। ਉਸੇ ਸੰਬੰਧ 'ਚ ਜਾਮਾ ਮਸਜਿਦ ਦੀਨਾਨਗਰ ਦੇ ਵਿੱਚ ਹਰ ਸਾਲ ਇਹ ਪ੍ਰੋਗਰਾਮ ਹੁੰਦਾ ਤੇ ਇਸ ਸੰਬੰਧ ਦੇ ਵਿੱਚ ਬੜਾ ਭਾਰੀ ਇਕੱਠ ਹੁੰਦਾ ਇਸ ਜਗ੍ਹਾ ਦੇ ਵਿੱਚ। ਬਾਕੀ ਈਦ ਉਲ ਫਿਤਰ ਦਾ ਜਿਹੜਾ ਆਪਸੀ ਭਾਈਚਾਰਾ, ਮੁਹੱਬਤ ਤੇ ਦੇਸ਼ ਦੀ ਤਰੱਕੀ ਵਾਸਤੇ ਜਿਹੜੀ ਦੁਆ ਕੀਤੀ ਜਾਂਦੀ ਹੈ ਤੇ 30 ਦਿਨ ਰਮਜ਼ਾਨ ਜਿਹੜੇ ਪਿੱਛੇ ਹੋਇਆ, ਉਹਦੇ ਰੋਜ਼ੇ ਰੱਖਣ ਤੋਂ ਬਾਅਦ ਇੱਕ ਰੱਬ ਵੱਲੋਂ ਮੁਸਲਮਾਨ ਭਾਈਚਾਰੇ ਨੂੰ ਨਹੀਂ ਬਲਕਿ ਪੂਰੀ ਦੁਨੀਆ ਨੂੰ ਇੱਕ ਇਨਾਮ ਵਜੋਂ ਇਹ ਦਿਨ ਜਿਹੜਾ ਦਿੱਤਾ ਗਿਆ ਸੀ ਕਿ ਆਪਾਂ ਈਦ ਮਨਾਈਏ, ਇੱਕ ਦੂਜੇ ਦੇ ਗਲੇ ਮਿਲੀਏ ਤੇ ਆਪਣੇ ਸਾਰੇ ਭਾਈਚਾਰੇ 'ਚ ਜਿਹੜੀਆਂ ਮਠਾਈਆਂ ਵੰਡੀਆਂ ਜਾਂਦੀਆਂ ਨੇ ਤੇ ਇੱਕ ਦੂਜੇ ਨੂੰ ਗਲੇ ਮਿਲ ਕੇ ਜਿਹੜੀਆਂ ਵਧਾਈਆਂ ਦਿੱਤੀਆਂ ਜਾਂਦੀਆਂ ਨੇ।
तमाम आलम इस्लाम को मेरी तरफ से ईद मुबारक हो। आज का दिन बहुत ही खुशी का दिन है, जो हुज़ूर सल्लल्लाहु ताला अलैहि वसल्लम ने इरशाद फरमाया कि ये ईद का दिन है, जो हमारे आज पूरे दुनिया के मुसलमान के लिए बहुत ही खुशी का दिन है। तो आज हम तमाम सब मिलकर हम लोग ईद की नमाज़ अदा किए हैं और ईद की नमाज़ अदा कर चुके हैं। हम तमाम आलम इस्लाम को ईद मुबारक देता हूँ। ईद मुबारक।
क्यों मनाई जाती है ये ईद?
इसलिए कि ये हमारा इस्लामी का ये तरीका है। जैसे हर मज़हब में एक ना एक खुशी होती है कि मेला के ज़रिए मनाया जाता है, किसी किस्म के ज़रिए मनाया जाता है, तो आज हमारे वही मतलब खुशी जो है ये नमाज के ज़रिए मनाया।
ਲੁਧਿਆਣਾ ਤੋਂ ਵਿਵੇਕ ਟਾਲ ਅਤੇ ਦੀਨਾਨਗਰ ਤੋਂ ਦੀਪਕ ਕੁਮਾਰ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।